ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਅਨੰਦਪੁਰ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ੀਸ਼ ਦਾ ਸੰਸਕਾਰ ਕੀਤਾ ਗਿਆ ਸੀ। ਆਓ ਤੁਹਾਨੂੰ ਦਰਸ਼ਨ ਕਰਾਈਏ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੀ ਸ਼ਹੀਦੀ ਹੋਈ ਸੀ, 350 ਸਾਲਾ ਆ ਰਿਹਾ ਹੈ ਤੇ ਚੱਲ ਰਿਹਾ ਹੈ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਆਪਣੇ ਪਰਿਵਾਰਾਂ ਦੇ ਨਾਲ ਜ਼ਰੂਰ ਪਹੁੰਚਣਾ। ਆਓ ਤੁਹਾਨੂੰ ਦਰਸ਼ਨ ਕਰਾਈਏ। ਇਸੇ ਅਸਥਾਨ ਦੇ ਉੱਤੇ ਹੀ 350 ਸਾਲਾ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਨਾਈ ਜਾਣੀ ਹੈ। ਆਓ ਤੁਹਾਨੂੰ ਦਰਸ਼ਨ ਕਰਾਈਏ, ਨਾਲੇ ਤੁਹਾਨੂੰ ਅੰਦਰ ਦੇ ਪ੍ਰਬੰਧ ਦੱਸੀਏ। ਇਸ ਅਸਥਾਨ ਦੇ ਉੱਤੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਇੱਥੇ ਦੀਵਾਨ ਲੱਗਣੇ ਹੈ। ਜਿੰਨੇ ਵੀ ਨਗਰ ਕੀਰਤਨ ਆਣੇ ਹੈ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰ ਵੱਖ-ਵੱਖ ਸਥਾਨਾਂ ਤੋਂ, ਇਸ ਸਥਾਨ ਤੇ ਪਹੁੰਚਣੇ ਆ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੀਸ਼ ਲੈ ਕੇ ਭਾਈ ਜੈਤਾ ਜੀ ਆਏ ਸੀ। ਇੱਥੇ ਹੀ ਜਿਹੜਾ ਆਪ ਜੀ ਸਥਾਨ ਦੇਖ ਰਹੇ ਹੋ, ਅੰਦਰ ਥੜਾ ਬਣਾਇਆ ਵਾ, ਪੁਰਾਤਨ ਹੈ ਮਹਾਰਾਜ ਦੇ ਟਾਈਮ ਦਾ, ਉੱਥੇ ਸੰਸਕਾਰ ਕੀਤਾ ਸੀ। ਦੇਖੋ ਤਿਆਰੀਆਂ ਕਿੰਨੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਹੈ। ਸੋ ਇਹ ਨਾ ਸ਼ਤਾਬਦੀਆਂ ਭਾਗਾਂ ਦੇ ਨਾਲ ਆਉਂਦੀਆਂ ਹੁੰਦੀਆਂ ਤੇ ਜਿਨ੍ਹਾਂ ਦੇ ਕਰਮ ਖਰੇ ਹੋਣ। ਸੋ ਆਪ ਸਭ ਆਪਣੇ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ ਜ਼ਰੂਰ ਸ੍ਰੀ ਅਨੰਦਪੁਰ ਸਾਹਿਬ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਗਈ ਹੈ। ਆਜੋ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਦੇ। ਆ ਦੇਖੋ, ਇੱਧਰ ਵੀ ਦਿਖਾਉਂਦੇ ਤੁਹਾਨੂੰ, ਇਹ ਪੁਰਾਤਨ ਪੁਰਾਤਨ ਇਮਾਰਤਾਂ ਹੈ, ਛੋਟੇ ਛੋਟੇ ਇੱਟਾਂ ਦੀਆਂ, ਜਿਹਨੂੰ ਨਾਨਕਸ਼ਾਹੀ ਕਹਿੰਦੇ, ਸਰਹੰਦੀ ਇੱਟਾਂ ਕਹਿੰਦੇ। ਆਜੋ, ਹੁਣ ਦਰਬਾਰ ਬੰਦ ਹੈ, ਅੰਦਰ ਦੀ ਵੀਡੀਓ ਆਪਾਂ ਬਣਾਉਂਦੇ ਨਹੀਂ ਕਦੇ ਵੀ ਕਿਸੇ ਗੁਰੂ ਘਰ ਦੇ ਵਿੱਚੋਂ, ਤੇ ਕੋਈ ਪ੍ਰਾਈਵੇਸੀ ਹੁੰਦੀ ਆ। ਪੂਰੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ੀਸ਼ ਦਾ ਸੰਸਕਾਰ ਕੀਤਾ ਗਿਆ ਸੀ ਤੇ ਇਹ ਹੈ ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ੀਸ਼ ਦਾ ਸੰਸਕਾਰ ਕੀਤਾ ਜਾ ਰਿਹਾ ਸੀ ਤਾਂ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਸਨ ਤੇ ਇੱਥੇ ਆਲੇ ਦੁਆਲੇ ਸੰਗਤਾਂ ਬੈਠੀਆਂ ਹੁੰਦੀਆਂ ਸੀ ਅਤੇ ਬਿਰਲਾਪ ਕਰਦੀਆਂ ਸੀ ਵੀ ਇਹ ਕੀ ਭਾਣਾ ਵਾਪਰਿਆ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਇਹ ਸਭ ਕੁਛ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਹੀ ਹੋ ਰਿਹਾ ਹੈ ਅਤੇ ਸੰਗਤਾਂ ਨੂੰ ਇੱਥੇ ਹੀ ਇੱਕ ਸੰਦੇਸ਼ ਦਿੱਤਾ ਸੀ ਵੀ ਜਦੋਂ ਜ਼ਬਰ ਜ਼ੁਲਮ ਵੱਧ ਜਾਵੇ ਨਾ, ਫਿਰ ਹਥਿਆਰ ਨੂੰ ਹੱਥ ਪਾਉਣਾ ਜਾਇਜ਼ ਹੈ, ਫਿਰ ਹਥਿਆਰ ਨੂੰ ਹੱਥ ਪਾ ਲੈਣਾ ਹੀ ਜ਼ਰੂਰੀ ਹੈ। ਇਸ ਜਗ੍ਹਾ 'ਤੇ ਬਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਦੇਸ਼ ਦਿੱਤਾ ਸੀ। ਇਹ ਹੈ ਜੀ ਅਕਾਲ ਬੁੰਗਾ, ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਇਹ ਵੀ ਪੁਰਾਤਨ ਹੈ। ਆਪ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ, ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ, ਖਾਲਸੇ ਦਾ ਪ੍ਰਗਟ ਸਥਾਨ, ਕਿ ਆਪ ਸਭ ਵੱਧ ਤੋਂ ਵੱਧ ਜਿਹਦੇ ਕੋਲ ਕੋਈ ਆਪਣਾ ਸਾਧਨ ਹੈ, ਟਰਾਲੀ ਹੈ, ਗੱਡੀ ਹੈ ਜਾਂ ਟਰੱਕ ਹੈ, ਕੁਛ ਵੀ ਹੈ ਨਾ, ਤੇ ਜ਼ਰੂਰ ਸੰਗਤਾਂ ਨੂੰ ਲੈ ਕੇ ਪਹੁੰਚੋ। ਦੇਖੋ ਕਿੰਨੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲਦੀਆਂ ਤੇ ਇੱਧਰ ਦੀਵਾਨ ਲੱਗਣੇ ਆ, ਵੱਡਾ ਟੈਂਟ ਲਾਇਆ ਵਾਟਰਪਰੂਫ, ਤੇ ਵੱਖ-ਵੱਖ ਸਥਾਨਾਂ ਤੇ ਵੱਖ-ਵੱਖ ਟੈਂਟ ਲਾਏ ਆ ਤੇ ਦਰਬਾਰ ਲੱਗਣੇ ਆ। ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ, ਉੱਥੇ ਵੀ ਟੈਂਟ ਲੱਗਿਆ ਵੱਡੇ ਵੱਡੇ। ਆ ਦੇਖੋ ਸਜਾਵਟ ਪੂਰੇ ਜ਼ੋਰਾਂ 'ਤੇ ਚੱਲ ਰਹੀ ਹੈ ਤੇ ਆਪ ਸਭ ਨੇ ਜ਼ਰੂਰ ਪਹੁੰਚਣਾ। ਬਾਰ-ਬਾਰ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਵੀ ਤੁਹਾਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਤੋਂ ਸੰਦੇਸ਼ ਆਇਆ, ਫਰਮਾਨ ਆਇਆ, ਹੁਕਮਨਾਮਾ ਆਇਆ ਤੇ ਆਪ ਸਭ ਨੇ ਜ਼ਰੂਰ ਪਹੁੰਚਣਾ। ਜਦੋਂ ਅਸੀਂ ਦੁਨਿਆਵੀ ਰਿਸ਼ਤਿਆਂ ਦੇ ਵਿੱਚ ਸਾਨੂੰ ਕੋਈ ਪ੍ਰੋਗਰਾਮ ਹੁੰਦਾ ਨਾ, ਉੱਥੋਂ ਕਾਰਡ ਆਉਂਦਾ ਤੇ ਅਸੀਂ ਜੇ ਨਾ ਜਾਈਏ ਤੇ ਸਾਡੇ ਨਾਲ ਨਾਰਾਜ਼ ਹੋ ਜਾਂਦਾ। ਇਹ ਤਾਂ ਫਿਰ ਸਾਡੇ ਗੁਰੂ ਦੇ ਘਰ ਤੋਂ ਸਾਨੂੰ ਇੱਕ ਸੰਦੇਸ਼ ਆਇਆ, ਇੱਕ ਚਿੱਠੀ ਆਈ ਹੈ, ਇੱਕ ਫਰਮਾਨ ਆਇਆ, ਹੁਕਮਨਾਮਾ ਆਇਆ ਵੀ ਆਓ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਚੱਲੀਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਧਰਤੀ ਹੈ, ਜਿੱਥੇ ਖਾਲਸਾ ਪੰਥ ਦਾ ਜਨਮ ਹੋਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਸਥਾਨ 'ਤੇ, ਜਾਣੀ ਇਸ ਸਥਾਨ 'ਤੇ
ਪਾਲਕੀ ਸਾਹਿਬ ਲੈਣ ਤੋਂ।
ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਸਾਹਮਣੇ ਦੂਜੀ ਸਾਈਡ ਗੁਰਦੁਆਰਾ ਨਾ, ਗੁਰਦੁਆਰਾ ਭੋਰਾ ਸਾਹਿਬ, ਉੱਥੇ ਉਹ ਘਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਹਿਮਾਚਲ ਦੀ ਰਾਣੀ ਚੰਪਾ ਤੋਂ ਖਰੀਦਿਆ ਸੀ। ਤੁਹਾਨੂੰ ਪਹਿਲੀ ਵੀਡੀਓ ਵਿੱਚ ਵੀ ਦੱਸਿਆ ਸੀ। ਉੱਥੇ ਹੀ ਕਸ਼ਮੀਰੀ ਪੰਡਤ ਆਏ, ਉੱਥੇ ਹੀ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਤਿੰਨਾਂ ਦਾ, ਉੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਗੱਦੀ ਮਿਲੀ, ਉੱਥੋਂ ਹੀ ਸ਼ਹੀਦੀ ਦੇਣ ਲਈ ਦਿੱਲੀ ਲਈ ਰਵਾਨਾ ਹੋਏ ਗੁਰੂ ਤੇਗ ਬਹਾਦਰ ਜੀ। ਤੇ ਜੁੜੇ ਰਿਹਾ ਕਰੋ ਸਾਡੀ ਵੀਡੀਓ ਦੇ ਨਾਲ, ਚੈਨਲ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਹੋਰ ਸਿੱਖ ਸੰਗਤਾਂ ਤੱਕ ਜਾਣਕਾਰੀ ਪਹੁੰਚਦੀ ਰਹੇ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ mandeep Singh dumewal।